ਸਾਲਾਂ ਤੋਂ ਵਾਇਰਸ ਜਿਹੜਾ ਆ ਰਿਹਾ ਹੈਗਾ, ਠੀਕ ਹੈ। ਕੁਛ ਕੁ ਕਿਸਾਨ ਭਰਾਵਾਂ ਦਾ ਸਵਾਲ ਇਹੀ ਹੈਗਾ ਵੀ ਬਾਈ ਇਹ ਅਗੇਤੀਆਂ 'ਚ ਆਇਆ ਹੈਗਾ ਜਾਂ ਜ਼ਿਆਦਾ ਪਛੇਤੀਆਂ ਵੈਰਾਈਟੀਆਂ ਦੇ ਵਿੱਚ ਆਇਆ ਹੈਗਾ। ਇਹਦੇ ਸੰਬੰਧਿਤ ਆਪਾਂ ਗੱਲਬਾਤ ਕਰਾਂਗੇ ਅਤੇ ਇਹਦੀ ਸਾਵਧਾਨੀ ਕੀ ਹੈ, ਕੀ ਵਰਤਣੀ ਹੈਗੀ ਆ, ਠੀਕ ਹੈ, ਅਤੇ ਕਿਹੜੇ ਏਰੀਏ 'ਚ ਜ਼ਿਆਦਾ ਹੈਗਾ ਅਤੇ ਕਿਹੜੇ ਏਰੀਏ ਦੇ ਵਿੱਚ ਆਉਣ ਦੇ ਦੇਖੋ ਇਹਦੇ ਚਾਂਸਸ ਬਣ ਸਕਦੇ ਆ, ਠੀਕ ਹੈ। ਪਹਿਲੀ ਗੱਲ ਤਾਂ ਬਈ ਮੈਂ ਤੁਹਾਨੂੰ ਪਹਿਲਾਂ ਹੀ ਕਲੀਅਰ ਕਰ ਦਿੰਦਾ, ਠੀਕ ਹੈ, ਕੋਈ ਇਹਦਾ ਅਗੇਤੀ ਕਿਸਮ ਜਾਂ ਇਹਦਾ ਪਛੇਤੀ ਕਿਸਮ ਦੇ ਨਾਲ ਵੈਰ ਨਹੀਂ ਹੈਗਾ, ਠੀਕ ਹੈ। ਕੋਈ ਇੱਕ ਕਿਸਮ ਦੇ ਨਾਲ ਕੋਈ ਇੱਕ ਕਿਸਮ ਦੇ ਪਿੱਛੇ ਨਹੀਂ ਪਿਆ ਹੈਗਾ, ਕੋਈ ਇੱਕ ਸੌ ਇਕੱਤੀ ਇੱਕ ਸੌ ਉਨੱਤੀ ਦੇ ਪਿੱਛੇ ਨਹੀਂ ਪਿਆ ਹੈਗਾ। ਸਾਰੀਆਂ ਹੀ ਕਿਸਮਾਂ ਦੇ ਵਿੱਚ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਜਿਹੜਾ ਇਹ ਦੇਖਣ ਨੂੰ ਮਿਲਿਆ ਹੈਗਾ। ਮੈਂ ਦੋ ਤਿੰਨ ਦਿਨ ਪਹਿਲਾਂ ਇੱਕ ਫਾਰਮਰ ਦੇ ਨਾਲ ਗੱਲਬਾਤ ਹੋਈ ਸੀ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ, ਤਹਿਸੀਲ ਵੀ ਸ਼੍ਰੀ ਫਤਿਹਗੜ੍ਹ ਸਾਹਿਬ, ਪਿੰਡ ਸੀਗਾ ਬਰਾਸ। ਉੱਥੇ ਕਾਫੀ ਕਿਸਾਨ ਭਰਾਵਾਂ ਨੇ ਜਿਹੜਾ ਝੋਨਾ ਕਿਸੇ ਨੇ ਵੀਹ ਜੂਨ ਨੂੰ, ਕਿਸੇ ਨੇ ਬਾਈ ਜੂਨ ਨੂੰ, ਤੇਈ ਚੌਵੀ ਜੂਨ ਵਾਲੇ ਝੋਨੇ ਵੀ ਕਿਸਾਨਾਂ ਨੇ ਜਿਹੜੇ ਵਾਹੇ ਹੈਗੇ ਆ। ਹੁਣ ਆਪਣੇ ਮੈਂ ਆਪਦੇ ਏਰੀਏ ਦੀ ਗੱਲ ਕਰਾਂ, ਬੁਢਲਾਡੇ ਏਰੀਏ ਦੀ, ਕੀ ਕਹਿਣਾ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਸਮੱਸਿਆ ਮਾੜੀ ਮੋਟੀ ਹੋਵੇ, ਠੀਕ ਹੈ। ਜੇ ਕਈ ਵਾਰ ਬੌਣਾ ਬੂਟਾ ਰਹਿੰਦਾ, ਉਹ ਕੋਈ ਵਾਇਰਸ ਦੇ ਨਾਲ ਨਹੀਂ ਰਹਿੰਦਾ, ਹੋ ਸਕਦਾ ਉੱਥੇ ਤੱਤਾਂ ਦੀ ਕਮੀ ਹੋਵੇ, ਜਿੰਕ ਦੀ ਕਮੀ ਹੋਵੇ, ਜਾਂ ਕਈ ਵਾਰ ਝੋਨਾ ਡੂੰਘਾ ਲੱਗਿਆ ਹੋਵੇ, ਉਹ ਜਿਹੜਾ ਬੂਟਾ ਹੁੰਦਾ ਵੈਸੇ ਹੀ ਜਿਹੜਾ ਬੌਣਾ ਰਹਿ ਜਾਂਦਾ। ਜੇ ਜ਼ਿਆਦਾ ਬੂਟੇ ਹੈਗੇ ਆ, ਆਪਦੇ ਕ੍ਰਿਸ਼ੀ ਵਿਗਿਆਨ ਕੇਂਦਰ 'ਚ ਜਾਓ ਅਤੇ ਉਹਦਾ ਤੁਸੀਂ ਸੈਂਪਲ ਕਰਵਾ ਲਓ, ਠੀਕ ਹੈ। ਜੇ ਉਹਦੇ ਵਿੱਚ ਇਹ ਵਾਇਰਸ ਤੁਹਾਨੂੰ ਦੱਸਿਆ ਜਾਂਦਾ ਤਾਂ ਇਹਦੀ ਸਾਵਧਾਨੀ ਵਰਤ ਲਓ, ਠੀਕ ਹੈ। ਅਤੇ ਦੂਸਰਾ ਖੇਤ ਦੇ ਵਿੱਚ ਜਿਹੜਾ ਇਹ ਤੇਲਾ ਹੈਗਾ, ਚਿੱਟੀ ਪਿੱਠ ਵਾਲਾ ਜਾਂ ਭੂਰੀ ਪਿੱਠ ਵਾਲਾ ਟਿੱਡਾ ਹੈ ਨਾ, ਉਹਨੂੰ ਤੁਸੀਂ ਪਛਾਣ ਲਓ। ਕਈ ਵਾਰ ਫਾਰਮਰ ਬਈ ਕਹਿੰਦੇ ਬਈ ਆਹ ਤਾਂ ਨਹੀਂ ਬ ਬੌਣਾ ਬੂਟਾ ਹੈਗਾ, ਆਹ ਤਾਂ ਜ਼ਿਆਦਾ ਵਧੀਆ, ਇਹ ਤਾਂ ਨਹੀਂ ਕਿਤੇ ਬੌਣਾ ਬੂਟਾ ਹੈਗਾ। ਬੌਣਾ ਬੂਟਾ ਬਈ ਆਪਾਂ ਨੂੰ ਸਭ ਨੂੰ ਪਤਾ ਹੈ ਨਾ, ਬੂਟਾ ਜਮਾਂ ਐਨ ਛੋਟਾ ਰਹਿ ਜਾਂਦਾ। ਜੇ ਇਹ ਮੰਨ ਕੇ ਚੱਲੋ ਐਡਾ ਬੂਟਾ ਹੈਗਾ, ਉਹਦਾ ਕੱਦ ਐਡਾ ਕੀ ਹੋਣਾ ਹੈਗਾ। ਜੇ ਤੁਹਾਡੇ ਖੇਤ ਦੇ ਵਿੱਚ ਜ਼ਿਆਦਾ ਹੈਗਾ ਤਾਂ ਉਹਨਾਂ ਨੂੰ ਪੱਟ ਕੇ ਟੈਸਟ ਕਰਵਾ ਲਓ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ। ਸਾਡੇ ਕੋਲ ਨਾ ਬਾਰਾਂ ਤੇਰਾਂ ਤਰੀਕ ਤੱਕ ਦੇ, ਪੰਦਰਾਂ ਤਰੀਕ ਤੱਕ ਦੇ ਵੀ ਝੋਨੇ ਲੱਗੇ ਹੋਏ ਹੈਗੇ ਆ। ਪੀ ਆਰ ਸੌ ਅਠਾਰਾਂ ਵੀ ਹੈਗੀ ਆ, ਪੀਲੀ ਪੂਸਾ ਵੀ ਹੈਗੀ ਆ, ਚੁਤਾਲੀ ਵੀ ਹੈਗੀ ਆ, ਪਰ ਉਹਨਾਂ ਕਿਸਮਾਂ ਦੇ ਵਿੱਚ ਦੇਖਣ ਨੂੰ ਨਹੀਂ ਮਿਲਿਆ। ਮੈਂ ਕਲੀਅਰ ਪਹਿਲੇ ਕੀਤਾ ਸੀ ਤੁਹਾਨੂੰ ਵੀ ਕੋਈ ਅਗੇਤੀ ਕਿਸਮ, ਕੋਈ ਪਛੇਤੀ ਕਿਸਮ, ਕਿਸੇ ਕਿਸਮ ਦੇ ਨਾਲ ਲਿਹਾਜ਼ ਜਾਂ ਇਹਦਾ ਵੈਰ ਨਹੀਂ ਹੈਗਾ।
ਦੇਖੋ, ਜਿੱਥੇ ਕਿਸਾਨ ਭਰਾਵਾਂ ਨੇ ਬਾਈ ਤੇਲੇ ਵਾਲੀਆਂ ਸਪਰੇਹਾਂ ਇੱਕ ਇੱਕ ਦੋ ਦੋ ਸਪਰੇਹਾਂ ਕੀਤੀਆਂ ਹੋਈਆਂ ਨੇ ਚੈਸ ਦੀਆਂ, ਸ਼ੀਨ ਦੀਆਂ, ਉਹਨਾਂ ਖੇਤਾਂ ਦੇ ਵਿੱਚ ਸਮੱਸਿਆ ਜਿਹੜੀ ਇਹ ਨਹੀਂ ਹੈਗੀ, ਕਿਉਂਕਿ ਮੈਂ ਆਪਦੇ ਵੀ ਖੇਤ ਦੇ ਵਿੱਚ ਆਪਾਂ ਨੇ ਪੀ ਆਰ ਇੱਕ ਸੌ ਅਠਾਰਾਂ ਪਨੀਰੀ ਦੇ ਉੱਪਰ ਜਿਹੜੀ ਸਪਰੇਅ ਮੰਨ ਲਓ ਆਪਾਂ ਨੇ ਦੋ ਸਪਰੇਹਾਂ ਕਰਤੀਆਂ ਚੈਸ ਤੇ ਸ਼ੀਨ ਦੀਆਂ, ਪਰ ਆਪਣੇ ਪਛੇਤਾ ਝੋਨਾ ਵੀ ਹੈਗਾ, ਅਗੇਤਾ ਝੋਨਾ ਵੀ ਹੈਗਾ ਅਤੇ ਹੋਰ ਵੀ ਕਾਫੀ ਫਾਰਮਰਾਂ ਦੇ ਗਏ ਹੈਗੇ ਆ। ਅਤੇ ਜਿੱਥੇ ਕਿਸਾਨ ਭਰਾਵਾਂ ਨੇ ਤੇਲੇ ਵਾਲੀ ਦਵਾਈ ਦੇਖੋ ਕੀਤੀ ਹੈਗੀ ਆ, ਉੱਥੇ ਇਹਦਾ ਹੱਲ ਹੈਗਾ, ਇਹ ਕੰਟਰੋਲ ਹੋਇਆ ਹੈਗਾ। ਪਰ ਹੁਣ ਇਹਦਾ ਕੋਈ ਹੱਲ ਨਹੀਂ। ਜੇ ਬਾਈ ਤੁਹਾਡੇ ਜ਼ਿਆਦਾ ਆ ਗਿਆ, ਪਹਿਲੀ ਗੱਲ ਤਾਂ ਟੈਸਟ ਕਰਵਾਉਣਾ ਜ਼ਰੂਰੀ ਆ ਵੀ ਦੇਖੋ ਵੀ ਇਹ ਵਾਇਰਸ ਹੈਗਾ ਜਾਂ ਬੂਟਾ ਕਿਸੇ ਹੋਰ ਪ੍ਰੋਬਲਮ ਕਰਕੇ ਜਿਹੜਾ ਬੌਣਾ ਹੋਇਆ ਹੈਗਾ। ਕੋਈ ਅੱਜ ਦਾ ਨਹੀਂ ਹੈਗਾ। ਸਭ ਤੋਂ ਪਹਿਲਾਂ ਇਹ ਪੀ ਆਰ ਇੱਕ ਸੌ ਇਕੱਤੀ ਕਿਸਮ ਦੇ ਵਿੱਚ ਦੇਖਣ ਨੂੰ ਮਿਲਿਆ ਸੀਗਾ ਪੁਆਧ ਏਰੀਏ ਦੇ ਵਿੱਚ, ਰੂਪਨਗਰ, ਫਤਿਹਗੜ੍ਹ ਸਾਹਿਬ, ਸਰਹੰਦ, ਠੀਕ ਹੈ, ਮੋਹਾਲੀ, ਇਸ ਏਰੀਏ ਦੇ ਵਿੱਚ ਇਹ ਵਾਇਰਸ ਆਇਆ ਸੀਗਾ। ਕਾਫੀ ਕਿਸਾਨਾਂ ਨੇ ਝੋਨੇ ਵਾਹੇ ਸੀਗੇ ਅਤੇ ਉਸ ਤੋਂ ਬਾਅਦ ਬਾਅਦ ਜ਼ਿਮੀਂਦਾਰ ਸਾਵਧਾਨੀਆਂ ਵਰਤਦੇ ਗਏ, ਯੂਨੀਵਰਸਿਟੀਆਂ ਵੀ ਸਿਫਾਰਸ਼ ਕਰਦੀਆਂ ਗਈਆਂ ਵੀ ਤੁਸੀਂ ਇਸ ਤਰ੍ਹਾਂ ਦੀਆਂ ਸਾਵਧਾਨੀਆਂ ਵਰਤੋ, ਆਹ ਸਪਰੇਹਾਂ ਤੁਸੀਂ ਕਰ ਲਓ। ਜੇ ਤੁਹਾਨੂੰ ਲੱਗਦਾ ਵੀ ਸਾਡੇ ਕਿਤੇ ਮਾੜਾ ਮੋਟਾ ਤੇਲਾ ਭੂਰੀ ਪਿੱਠ ਵਾਲਾ ਜਾਂ ਚਿੱਟੀ ਪਿੱਠ ਵਾਲਾ ਫਿਰਦਾ ਹੈਗਾ, ਚੈਸ ਕਰ ਲਓ, ਸ਼ੀਨ ਕਰ ਲਓ, ਠੀਕ ਹੈ। ਅਤੇ ਕੋਈ ਇਸ ਤਰ੍ਹਾਂ ਦੀ ਦਵਾਈ ਨਹੀਂ ਬਣੀ ਜਿਹੜੀ ਇਸ ਵਾਇਰਸ ਨੂੰ ਚਲਾ ਸਕੇ। ਜੇ ਕੋਈ ਹੈ ਤਜਰਬਾ ਕਿਸੇ ਕੋਲ ਤਾਂ ਤੁਸੀਂ ਦੇਖੋ ਬਾਈ ਵਰਤ ਕੇ ਦੇਖ ਲਓ, ਪਰਖ ਕੇ ਦੇਖ ਲਓ, ਠੀਕ ਹੈ। ਪਰ ਆਪਦੇ ਖੇਤ ਨੂੰ ਜ਼ਰੂਰ ਚੈੱਕ ਕਰਦੇ ਰਹੋ। ਜੇ ਬੌਣੇ ਰੋਗ ਦੇ ਬੂਟੇ ਤੁਹਾਨੂੰ ਦਿਖਾਈ ਦਿੰਦੇ ਹੈਗੇ ਆ ਤਾਂ ਉਹਨਾਂ ਦਾ ਤੁਸੀਂ ਆਪਦੇ ਕਿਸੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਜਿਹੜਾ ਤੁਸੀਂ ਟੈਸਟ ਜ਼ਰੂਰ ਕਰਵਾ ਲਓ। ਕੋਈ ਵੈਰਾਈਟੀ ਅਗੇਤੀ ਪਛੇਤੀ ਦੇ ਨਾਲ ਨਹੀਂ, ਕੋਈ ਕਿਸੇ ਕਿਸਮ ਦੇ ਨਾਲ ਇਹਦੀ ਲਿਹਾਜ਼ ਨਹੀਂ, ਕੋਈ ਇਹਦਾ ਵੈਰ ਨਹੀਂ। ਜਿੱਥੇ ਚਿੱਟੀ ਪਿੱਠ ਅਤੇ ਭੂਰੀ ਪਿੱਠ ਵਾਲਾ ਤੇਲਾ ਫਿਰਦਾ ਹੈਗਾ, ਉੱਥੇ ਇਹ ਵਾਇਰਸ ਨੇ ਆਉਣਾ ਹੀ ਹੈਗਾ। ਆਪਦਾ ਧਿਆਨ ਰੱਖੋ, ਖੇਤਾਂ ਦੇ ਵਿੱਚ ਗੇੜਾ ਮਾਰਦੇ ਰਹੋ ਅਤੇ ਜੇ ਕੋਈ ਦਿੱਕਤ ਆਉਂਦੀ ਹੈਗੀ ਹੈ ਤਾਂ ਉਹਦੀਆਂ ਫੋਟੋਆਂ ਵਗੈਰਾ ਵੀ ਸ਼ੇਅਰ ਕਰਦੇ ਰਹੋ ਜਾਂ ਕਿਸੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿੱਚ ਖੇਤੀਬਾੜੀ ਮਹਿਕਮੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਧੰਨਵਾਦ।